ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi srigurunanakdevji। ਅੱਗੇ ਕੁਰ ਖੰਡ ਕੋ ਗਏ। ਅੱਗੇ ਕੁਰ ਖੰਡ ਦੇ ਲੋਕਾਂ ਦਾ ਇਹ ਵਰਤਾਰਾ ਸੀ ਕਿ ਜਦ ਕੋਈ ਜੰਮਦਾ ਸੀ ਤਾਂ ਰੋਂਦੇ ਸਨ ਅਤੇ ਜਦ ਕੋਈ ਮਰਦਾ ਸੀ ਤਾਂ ਬਹੁਤ ਖੁਸ਼ੀ ਕਰਦੇ ਸਨ ਤੇ ਹੱਸਦੇ ਸਨ। ਇਹ ਦੇਖ ਕਰ ਬਾਬਾ ਜੀ ਨੇ ਕਿਹਾ, ਇਹ ਲੋਕ ਅਗਿਆਨੀ ਹਨ ਜੋ ਸ਼੍ਰੀ ਵਾਹਿਗੁਰੂ ਦੇ ਸੱਦੇ ਨੂੰ ਹੱਸਦੇ ਹਨ ਅਤੇ ਵਾਹਿਗੁਰੂ ਦੇ ਭੇਜੇ ਨੂੰ ਰੋਂਦੇ ਹਨ, ਅਤੇ ਗਿਆਨੀ ਉਹ ਹਨ ਜੋ ਵਾਹਿਗੁਰੂ ਕਰਤਾਰ ਭੇਜੇ ਤੋਂ ਰਾਜੀ, ਜੋ ਸੱਦੇ ਤੋਂ ਵੀ ਰਾਜੀ। ਕਰਤਾਰ ਦੀ ਹਰ ਬਾਤ ਪਰ ਪ੍ਰਸੰਨ ਰਹਿਣਾ, ਕੀਰਤਨ ਕਰਨਾ, ਕੜਾਹ ਪ੍ਰਸ਼ਾਦ ਕਰਨਾ, ਇਹ ਗਿਆਨੀ ਦੇ ਲੱਛਣ ਹਨ। ਤਾਂ ਮਰਦਾਨੇ ਉਹਨਾਂ ਲੋਕਾਂ ਨੂੰ ਕਿਹਾ, ਤੁਸੀਂ ਇਹ ਕਿਆ ਕਰਦੇ ਹੋ? ਜੰਮਦੇ ਨੂੰ ਰੋਂਦੇ ਹੋ ਤੇ ਮਰ ਗਏ ਨੂੰ ਹੱਸਦੇ ਹੋ। ਲੋਕਾਂ ਆਖਿਆ, ਭਾਈ ਜੰਮਦਾ ਹੈ ਤਾਂ ਪਰਮੇਸ਼ਰ ਤੇ ਵਿਛੜਿਆ ਹੈ ਅਤੇ ਮਰਦਾ ਹੈ ਤਾਂ ਜਾਏ ਮਿਲਦਾ ਹੈ। ਇਹ ਜਾਣਕਰ ਹੱਸਦੇ ਤੇ ਰੋਂਦੇ ਹਾਂ। ਮਰਦਾਨੇ ਕਿਹਾ, ਜੀ ਇਹ ਤਾਂ ਭਗਵੰਤ ਦੀ ਮਾਇਆ ਕਰਕੇ ਜੀਵ ਜੰਮਦਾ ਹੈ, ਮਰਦਾ ਹੈ, ਜੂਨਾਂ ਵਿੱਚ ਭਟਕਦਾ ਹੈ ਅਤੇ ਮਿਲਦਾ ਤਾਂ ਸਤਸੰਗ ਕਰਕੇ ਹੈ। ਜਿਨ੍ਹਾਂ ਪਰਮੇਸ਼ਰ ਜੀ ਦੇ ਹੁਕਮ ਨੂੰ ਸੱਤ ਕਰ ਮੰਨਿਆ ਹੈ, ਉਹ ਸਦਾ ਹੀ ਆਨੰਦ ਹਨ। ਜਿਨ੍ਹਾਂ ਆਤਮਾ ਨੂੰ ਸੱਤ ਕਰਕੇ ਮੰਨਿਆ ਹੈ, ਉਹ ਕਰਤਾਰ ਪਾਸੋਂ ਕਦੇ ਨਹੀਂ ਵਿਛੜਦੇ, ਕਿਉਂਕਿ ਆਕਾਸ਼ ਦੀ ਨਿਆਈ ਸਾਰੇ ਪੂਰਨ ਹੈ। ਤੁਹਾਡਾ ਰੋਵਣਾ ਹੱਸਣਾ ਸਭ ਵਿਅਰਥ ਹੈ। ਤਾਂ ਲੋਕਾਂ ਨੇ ਸ੍ਰੀ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਤੇ ਕਿਹਾ, ਬਾਬਾ ਜੀ ਸਾਡਾ ਉਧਾਰ ਕਰੋ ਜੀ। ਤਾਂ ਗੁਰੂ ਜੀ ਕਿਹਾ, ਭਾਈ ਤੁਸੀਂ ਪਰਮੇਸ਼ਰ ਨੂੰ ਯਾਦ ਰੱਖੋ। ਉਹ ਪਰਮੇਸ਼ਰ ਐਸਾ ਹੈ ਜਿਸ ਨੇ ਤੁਹਾਨੂੰ ਦੇਹ ਅਰੋਗ ਦਿੱਤੀ ਹੈ ਤੇ ਪ੍ਰਿਥਵੀ ਵਸਣੇ ਵਾਸਤੇ ਦਿੱਤੀ ਹੈ, ਸ਼ਬਦ ਗਿਆਨ ਕੋ ਅਰ ਰਸ ਭੋਗਣ ਕੋ ਦਿੱਤੇ ਹਨ। ਇਹ ਵਡਦਾਤਾ ਗੁਣਾ ਕੇ ਦਾਤਾਰ ਨੂੰ ਭੁਲਾ ਦੇਣਾ ਨਹੀਂ ਅਤੇ ਇਹ ਸਰੀਰ ਤੇ ਕਰਮਾਂ ਦਾ ਬਿਰਛ ਹੈ। ਜੇ ਸ਼ੁਭ ਕਰਮ ਕਰੋਗੇ ਤਾਂ ਤੁਹਾਡੀ ਕਲਿਆਣ ਹੋਵੇਗੀ। ਇਹ ਬਚਨ ਸੁਣ ਕੇ ਸਭ ਲੋਕ ਸ੍ਰੀ ਗੁਰੂ ਜੀ ਦੇ ਚਰਨਾਂ ਉੱਪਰ ਢਹਿ ਪਏ। ਤਾਂ ਗੁਰੂ ਜੀ ਕਿਹਾ, ਸੁਣੋ ਭਾਈ, ਸੱਚਿਆਂ ਰਹਿਣਾ, ਆਪਸ ਵਿੱਚ ਮੇਲ ਰੱਖਣਾ ਤੇ ਸਭਨਾ ਨਾਮ ਜਪਣਾ ਤੇ ਕਰਤਾਰ ਦਾ ਭਰੋਸਾ ਰੱਖਣਾ। ਇਤਨਾ ਉਪਦੇਸ਼ ਬਾਬਾ ਜੀ ਕਰਕੇ ਅਗਲੇ ਖੰਡ ਕੋ ਚੱਲੇ। ਤਾਂ ਉਸ ਖੰਡ ਦੇ ਲੋਕਾਂ ਦੀ 1000 ਬਰਸਾਂ ਦੀ ਉਮਰ ਹੈ ਸੀ ਤੇ ਜਵਾਨ ਹੀ ਰਹਿੰਦੇ ਸਨ। ਸੋ ਉਹਨਾਂ ਲੋਕਾਂ ਦੇਖ ਕਰ ਸ੍ਰੀ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਤਾਂ ਮਰਦਾਨੇ ਪੁੱਛਿਆ, ਭਾਈ ਕਲਯੁਗ ਦੇ ਜੀਵਾਂ ਦੀ ਉਮਰ 100 ਬਰਸ ਹੁੰਦੀ ਹੈ ਤੇ 40 ਬਰਸ ਦਾ ਲੋਕ ਬੁੱਢਾ ਹੋ ਜਾਂਦਾ ਹੈ।
ਤੁਹਾਡੇ ਲੋਕਾਂ ਦੀ ਹਜ਼ਾਰਾਂ ਬਰਸ ਦੀ ਉਮਰ ਹੈ ਤੇ ਜਵਾਨ ਹੀ ਹੋ, ਤੁਹਾਡੇ ਵਿੱਚ ਕੀ ਗੁਣ ਹੈ? ਤਾਂ ਉਹਨਾਂ ਲੋਕਾਂ ਕਿਹਾ, ਭਾਈ, ਹਮ ਝੂਠ ਨਹੀਂ ਬੋਲਦੇ, ਸਦਾ ਸੱਚ ਹੀ ਬੋਲਦੇ ਹਾਂ, ਪ੍ਰਾਣਾਂ ਦਾ ਸੰਜਮ ਕਰਦੇ ਹਾਂ। ਇਸੇ ਤੇ ਕਲਯੁਗ ਦਾ ਬਲ ਇੱਥੇ ਨਹੀਂ ਪੈ ਸਕਦਾ। ਅਸੀਂ ਸ਼ਾਸਤਰ ਵੇਦਾਂ ਦੇ ਅਨੁਸਾਰ ਚੱਲਦੇ ਹਾਂ ਤੇ ਸੰਤਾਂ ਦਾ ਸੰਗ ਵੀ ਕਰਦੇ ਹਾਂ। ਤਾਂ ਸ੍ਰੀ ਗੁਰੂ ਜੀ ਕਿਹਾ, ਭਾਈ, ਸਤਿਨਾਮ ਦਾ ਜਾਪ ਕਰਿਆ ਕਰੋ, ਇਸ ਤੋਂ ਸਾਡੇ ਜਗਤ ਦੇ ਕਾਰਜ ਸਭ ਸੌਰਨਗੇ ਤੇ ਪਰਲੋਕ ਵੀ ਸਵਰੇਗਾ। ਧਰਮ ਦੀ ਕਿਰਤ ਕਰੋ, ਵੰਡ ਖਾਓ ਤੇ ਲਾਭ ਵਿੱਚੋਂ ਦਸਵੰਧ ਦਿਓ, ਕੜਾਹ ਪ੍ਰਸ਼ਾਦ ਕਰੋ, ਅਰਦਾਸ ਕਰਕੇ ਵਰਤਾਓ, ਤੁਹਾਡੇ ਸਭ ਕਾਰਜ ਰਾਸ ਹੋਣਗੇ। ਇਹ ਸਭੇ ਉਪਦੇਸ਼ ਉਹਨਾਂ ਨੂੰ ਸ੍ਰੀ ਗੁਰੂ ਜੀ ਦੇ ਕਰ ਚੱਲਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।